ਜੇਕਰ ਪਸ਼ੂ ਦਾ ਕਟਰੂ ਵਸਰੂ ਮਰ ਜੇ ਤਾਂ ਜਲਦੀ ਜਲਦੀ ਪਸ਼ੂ ਦੁੱਧ ਨਹੀਂ ਲਾਉਂਦਾ, ਜਾਂ ਕਈ ਵਾਰ ਕੀ ਹੁੰਦਾ ਕਿ ਪਸ਼ੂ ਕਟਰੂ ਨੂੰ ਭੁੱਲ ਜਾਂਦਾ, ਫਿਰ ਵੀ ਜਲਦੀ ਦੁੱਧ ਨਹੀਂ ਲਾਉਂਦਾ, ਬਹੁਤ ਔਖਾ ਹੋ ਜਾਂਦਾ, ਪਸ਼ੂ ਦਾ ਸੂਆ ਖਰਾਬ ਹੋ ਜਾਂਦਾ। ਜਿਹੜਾ ਅੱਜ ਤੁਹਾਨੂੰ ਨੁਕਤਾ ਦੱਸਾਂਗੇ, ਇਹਦੇ ਨਾਲ ਤੁਹਾਡਾ ਪਸ਼ੂ ਹੈ ਜਿਹੜਾ ਦੋ ਚਾਰਾਂ ਦਿਨਾਂ ਦੇ ਵਿੱਚ ਵਿੱਚ ਦੁੱਧ ਲਾਉਣ ਲੱਗ ਜੂਗਾ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸਾਂਗੇ, ਬਣੇ ਰਹੋ ਵੀਡੀਓ ਦੇਖਣ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਕਿਸਾਨ ਦੋਸਤੋ, ਇਹ ਜਿਹੜੀਆਂ ਦਿੱਕਤਾਂ ਗੀਆਂ ਬਹੁਤ ਹੈਗੀਆਂ, ਜਿਵੇਂ ਕਿ ਪਸ਼ੂ ਕਟਰੂ ਭੁੱਲ ਜਾਣਾ ਜਾਂ ਕਈ ਵਾਰ ਆਪਣੇ ਪਸ਼ੂ ਦਾ ਕਟਰੂ ਵਸਰੂ ਮਰ ਜਾਣਾ, ਉਦੋਂ ਆਪਣੇ ਪਸ਼ੂ ਦਾ ਜਿਹੜਾ ਸੂਆ ਖਰਾਬ ਹੋ ਜਾਂਦਾ, ਪਸ਼ੂ ਦੁੱਧ ਨਹੀਂ ਲਾਉਂਦਾ। ਆਪਾਂ ਲਿਆ ਕੇ ਮੈਡੀਕਲ ਤੋਂ ਟੀਕੇ ਵੀ ਦੁੱਧ ਵਾਲੇ ਲਾਉਣੇ ਆ ਜਾਂ ਆਪਾਂ ਹੋਰ ਵੀ ਦਵਾਈਆਂ ਦਿੰਨੇ ਆ, ਫਿਰ ਵੀ ਪਸ਼ੂ ਆਪਣਾ ਜਲਦੀ ਜਲਦੀ ਖੜਦਾ ਨਹੀਂ ਹੈਗਾ। ਤੇ ਜਿਹੜੀਆਂ ਇਹ ਦੇਸੀ ਚੀਜ਼ਾਂ ਤੁਹਾਨੂੰ ਆਮ ਹੀ ਮਿਲ ਜਾਣੀਆਂ, ਕੋਈ ਜ਼ਿਆਦਾ ਖਰਚਾ ਵੀ ਨਹੀਂ ਆਉਣਾ, ਤੇ ਇਹਦੇ ਨਾਲ ਤੁਹਾਡਾ ਪਸ਼ੂ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਦੁੱਧ ਆ ਜਿਹੜਾ ਪੂਰਾ ਲਾਉਣ ਲੱਗ ਜੂਗਾ। ਤੇ ਕਿਵੇਂ ਦੇਣੀਆਂ ਤੁਹਾਨੂੰ ਦੱਸਾਂਗੇ। ਜਿਹੜੀਆਂ ਇਹ ਚੀਜ਼ਾਂ ਕਿਸਾਨ ਦੋਸਤੋ, ਇਹ ਤੁਸੀਂ ਦੋ ਚੀਜ਼ਾਂ ਲਿਆਉਣੀਆਂ। ਇੱਕ ਤਾਂ ਲਿਆਉਣੀ ਆ ਪੁੱਠ ਕੰਡੇ ਦੀ ਜੜ, ਆਮ ਹੀ ਮਿਲ ਜਾਂਦੀ ਆ ਆਪਾਂ ਨੂੰ ਵਾਹਣਾਂ ਦੇ ਵਿੱਚੋਂ। ਉਹਦੀ ਜੜ ਤੁਸੀਂ ਲਿਆਉਣੀ ਆ, ਪੈਂਤੀ ਗ੍ਰਾਮ ਜੜ ਲੈ ਲੈਣੀ ਆ। ਜੜ ਪੈਂਤੀ ਗ੍ਰਾਮ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ। ਕੁੱਟਣ ਤੋਂ ਬਾਅਦ ਚ ਢਾਈ ਸੌ ਗ੍ਰਾਮ ਲੈ ਲੈਣਾ ਗੁੜ। ਗੁੜ ਦੇ ਵਿੱਚ ਚੰਗੀ ਤਰ੍ਹਾਂ ਕੁੱਟ ਕੇ ਗੁੜ ਨੂੰ ਮਿਕਸ ਕਰਕੇ ਪਸ਼ੂ ਨੂੰ ਚਾਰਨਾ। ਚਾਰਨਾ ਤੁਸੀਂ ਧਾਰ ਕੱਢਣ ਤੋਂ ਅੱਧਾ ਘੰਟਾ ਪਹਿਲਾਂ ਚਾਰ ਦਿਓ। ਤੁਹਾਡਾ ਪਸ਼ੂ ਇਹ ਖੁਰਾਕ ਜਿਹੜੀ ਤਿੰਨ ਤੋਂ ਚਾਰ ਦਿਨ ਦੇ ਦਿਓ, ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਪਸ਼ੂ ਜਿਹੜਾ ਖੜ ਕੇ ਦੁੱਧ ਦੇਣ ਲੱਗ ਜੂਗਾ, ਕੋਈ ਵੀ ਦਿੱਕਤ ਨਹੀਂ ਆਊਗੀ। ਤੇ ਇਹ ਨੁਕਤਾ ਵੱਧ ਤੋਂ ਵੱਧ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।